ਹੋਰ ਬਈ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਛੱਡਦੇ ਆ ਮਿੱਤਰੋ ਘਰ ਦੀ ਬਾਜੀ, ਛੱਡਾਂਗੇ ਚਾਰ ਕਬੂਤਰ। ਤੇ ਆਪਣਾ ਘਰ ਹੋ ਸੀਗਾ ਤੇ ਇੱਕ ਆ ਬਾਈ ਛੱਡੂ, ਇੱਕ ਇੱਥੇ ਆ ਬਾਈ ਦਾ ਘਰ ਹੈਗਾ ਤੇ ਇੱਕ ਕੁੱਬਿਆਂ ਵਾਲਾ ਬਾਈ ਛੱਡੂ। ਤੇ ਬਾਈ ਦੇ ਛੱਡੂ ਬਾਈ ਖੱਟੀਆਂ ਅੱਖਾਂ ਦੀ ਕਬੂਤਰੀ ਆ, ਕਾਲਾ ਟੂਸਾ, ਗੁਲਾਬੀ ਬਗਲ ਤੇ ਕਾਲਾ ਪੋਟਾ। ਤੇ ਆਪਣੇ ਵਾਲਾ ਬਾਈ ਲਾਲ ਪੂਛ, ਕਾਲੇ ਟੂਸੇ, ਕਾਲਾ ਪੋਟਾ। ਤੇ ਤੀਜਾ ਵੀ ਤੁਹਾਨੂੰ ਦਿਖਾਉਣਾ। ਚੌਥਾ ਮਿੱਤਰੋ ਬਾਈ ਕੋਠੇ ਦੀ ਛੱਡੂ ਆਪਦੇ ਤੋਂ, ਸ਼ਾਹ ਅੱਖਾਂ ਕਬੂਤਰ ਹੈਗਾ ਤੇ ਗੁਲਾਬੀ ਜੇ ਡੰਡੀਆਂ ਮਾਰੀਆਂ ਹੋਈਆਂ ਤੇ ਪਿੱਛੋਂ ਲੱਪਾ ਜਿਹਾ ਕੀਤਾ ਹੋਇਆ ਪੂਛ ਦਾ। ਦਿਖਾਓ ਬੋਲਿਆ ਬਈ ਛੋਟੇ ਵਾਲਾ ਵੀ ਕੇਰਾਂ। ਲਾਲ ਚੀਨਾ ਬਾਈ, ਖੱਟੀਆਂ ਅੱਖਾਂ ਦਾ। ਤੇ ਬਾਕੀ ਉਰਲੇ ਅਰਲੇ ਮਾਰ ਕੇ ਤੁਹਾਨੂੰ ਦਿਖਾਉਣੇ ਆ ਮਿੱਤਰੋ ਕੇਰਾਂ। ਆਹ ਕਬੂਤਰੀ ਬਾਈ ਪਾਣੀ ਪੂਣੀ ਲਾ ਕੇ ਸੈੱਟ ਕਰਕੇ ਬਹਾਤੀ, ਆਪਣਿਆਂ ਨੂੰ ਵੀ ਲਾਤਾ ਪਾਣੀ, ਬਾਈ ਨੇ ਵੀ ਦੇ ਕੇ ਬਹਾ ਰੱਖਿਆ। ਚੌਥਾ ਬਾਈ ਮਿੱਤਰੋ ਆਉਂਦਾ ਗਾ। ਤੇ ਲਓ ਬਾਈ, ਚੌਥੇ ਬਾਈ ਦਾ ਕਬੂਤਰ ਵੀ ਆ ਗਿਆ ਤੇ ਲਾ ਕੇ ਮੋਹਰਾ ਮਿੱਤਰੋ ਕੇਰਾਂ ਛੱਡ ਦਈਏ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਲੈ ਉਹ ਬਿੱਟੂ ਕੇਰਾਂ।
ਚੱਲ ਵੀ ਮਾਂ ਦਿਆ ਪੁੱਤਾ, ਉਹ ਦੁਪਹਿਰੇ ਤੈਨੂੰ ਮੈਂ ਫੋਨ ਕਰੂੰਗਾ। ਦੁਪਹਿਰੇ ਫੋਨ ਕਰਤਾ ਤੈਨੂੰ ਮੈਂ। ਪਰਲੇ ਟਾਵਰ ਤੋਂ ਕੈਂਚੀ ਵਾਲੇ ਤੇ ਕੇਰਾਂ 10 ਮਿੰਟ ਲਾਉਣੇ ਤੇ ਫਿਰ ਉਦੋਂ ਦਾ ਸਮਝ ਗੱਲ ਸਮਝ ਗਈ? ਬਸ, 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 ਹਾਂ, ਹਾਂ, ਹਾਂ। ਲੈ ਵੀ।
ਚੱਲ ਬਈ, ਏ ਚੱਲ ਬਈ।
ਇੱਕ ਰਹਿ ਗਿਆ ਬਈ ਓਏ।
ਰਹਿ ਗਿਆ ਇਕੱਲਾ।
ਇਹਦੀ ਤਾਂ ਲੇਖੀ ਹੈ।
ਕਿਹਦੀ?
8 ਵਜੇ ਦਾ ਭਰਤਾ।
ਸੁੱਕਾ ਕਬੂਤਰ ਆ।
8 ਵਜੇ ਦਾ ਭਰਤਾ, 8 ਵਜੇ ਦਾ।
ਛੱਡਤਾ ਬਈ ਓਏ।
8 ਵਜੇ ਦਾ ਭਰਤਾ ਮਟੀਰੀਅਲ।
ਤੇ ਲਓ ਮਿੱਤਰੋ, ਛੱਡਤੇ ਚਾਰੇ ਕਬੂਤਰ। ਉਹ ਜਾਂਦੇ ਦੋ ਤੇ ਦੋ ਆ ਫਿਰਦੇ। ਦੋ ਆ ਫਿਰਦੇ। ਆ ਆ ਗਈ, ਆ ਫਿਰਦਾ ਆਪਣੇ ਵਾਲਾ। ਤੇ ਲੋ ਮਿੱਤਰੋ, ਦੋਨੇ ਕਬੂਤਰੀਆਂ ਨੇ ਬਦਾਮ ਲਏ ਖਾ, ਹੁਣ ਇਹਨਾਂ ਨੂੰ ਛੱਡ ਦਈਏ ਕੇਰਾਂ ਖੁੱਡੇ 'ਚ। ਤੇ ਕਬੂਤਰ ਆਪਣੇ ਵਧੀਆ ਉੱਡੇ ਫਿਰਦੇ ਨੇ ਮਿੱਤਰੋ, ਕਬੂਤਰ ਆਪਣੇ ਵਧੀਆ ਉੱਡੇ ਫਿਰਦੇ ਨੇ। ਹਜੇ ਸਾਰੀ ਫਿਰਦੇ ਨੇ ਚਾਰੇ ਕਬੂਤਰੀ। ਦੋ ਆ ਜਾਂਦੇ ਨੇ, ਇਹ ਹਰੀ ਕੋਠੀ ਵਾਲੇ ਬਾਈ ਦਾ ਤੇ ਉਹ ਬਿੱਟੂ ਦਾ ਤੇ ਗੁੱਗੀ ਬਾਈ ਦਾ। ਬਾਈ ਕਬੂਤਰ ਥੋੜਾ ਲੰਬਾ ਉੱਡਦਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਣੇ ਵਾਲਾ ਕਬੂਤਰ ਵੀ ਹੁਣੀ ਇੱਥੋਂ ਉੱਚਾ ਹੋ ਕੇ ਗਿਆ ਹੈਗਾ, ਤੁਹਾਨੂੰ ਦਿਖਾਉਣੇ ਇੱਕ ਮਿੰਟ। ਆ ਜਾਂਦਾ ਮਿੱਤਰੋ ਆਪਣੇ ਵਾਲਾ ਝੋਟਾ ਪੱਟੂ, ਸਵੇਰ ਦਾ ਗਿੱਧੀ ਮਾਰਦਾ ਫਿਰਦਾ। 11 ਵਜੇ ਦਾ ਹੋ ਗਿਆ ਮਿੱਤਰੋ ਟਾਈਮ। ਤੇ ਮਿੱਤਰੋ, ਆਹ ਦੋ ਕਬੂਤਰ ਫਿਰਦੇ ਨੇ ਬਹਿੰਦੇ, ਇੱਕ ਤਾਂ ਇਹ ਆ ਆ ਗਿਆ, ਦੂਜਾ ਉਹਦੇ ਨਾਲ ਹੀ ਉਹ ਫਿਰਦਾ ਮਿੱਤਰੋ ਪਰੇ। ਤੇ ਆਪਣੇ ਵਾਲਾ ਫਿਰਦਾ ਮਿੱਤਰੋ ਇਹ ਝੋਟਾ। ਚੌਥਾ ਕਬੂਤਰ ਦਿਖਦਾ ਨਹੀਂ, ਬਾਕੀ ਦੇਖਦੇ ਆਂ ਕੀ ਬਣਦਾ। ਇਹ ਤਾਂ ਹੋ ਗਿਆ ਮਿੱਤਰੋ ਜਮੀ ਨੀਵੇਂ। ਇਹ ਡਿੱਗੇ, ਇਹ ਡਿੱਗੇ।
ਤੇ ਲੋ ਮਿੱਤਰੋ, ਟਾਈਮ ਹੋ ਰਿਹਾ ਸਹੀ 3:30 ਦਾ। ਦੋ ਕਬੂਤਰਾਂ 'ਚ ਫਸ ਰਿਹਾ ਮਿੱਤਰੋ ਮੈਚ 12:30 ਤੋਂ ਬਾਅਦ ਦਾ। ਨਾ ਉਹ ਬੈਠਣ ਤੇ ਆਉਂਦਾ ਮਾਂ ਦਾ ਪੁੱਤ, ਨਾ ਆਪਣੇ ਵਾਲਾ ਮਿੱਤਰੋ ਛੇਤੀ ਕਿਤੇ ਬਹਿੰਦਾ। ਤੇ ਦਾਣੇ ਦੂਣੇ ਪਾ ਤੇ ਸਾਰੇ ਕਬੂਤਰਾਂ ਨੂੰ, ਤੇ ਕਬੂਤਰ ਨੇਰੀ ਬਣੇ ਫਿਰਦੇ ਆ। ਇਹ ਆ ਰਿਹਾ ਬਾਈ ਦਾ ਕਬੂਤਰ ਵੀ ਨੀਵਾਂ, ਤੇ ਆਪਣੇ ਵਾਲੇ ਬਈ ਮਿੱਤਰੋ ਹਜੇ ਹੁਣ ਉੱਚਾ ਗਿਆ ਗਾ। ਤੇ ਲਓ ਮਿੱਤਰੋ, ਟਾਈਮ ਹੋ ਰਿਹਾ 5 ਵੱਜ ਕੇ 50 ਮਿੰਟ ਦਾ। ਦੋ ਕਬੂਤਰਾਂ ਦੀ ਬਾਜੀ ਹੋ ਗਈ ਆਪਣੀ ਸਾਂਝੀ। ਆ ਫਿਰਦਾ ਆਪਣੇ ਵਾਲਾ, ਆ ਫਿਰਦਾ ਗੁੱਗੀ ਬਾਈ ਦਾ। ਤੇ ਫੇਰ ਕਿਤੇ ਫੇਰ ਉਡਾਵਾਂਗੇ ਮੈਚ ਮਿੱਤਰੋ। ਕੇਰਾਂ ਆ ਗਏ ਕਬੂਤਰ ਨੀਵੇਂ ਬਹਾ ਲਈਏ। ਤੇ ਲਓ ਮਿੱਤਰੋ, ਆਹ ਕਬੂਤਰ ਆਗਾ, ਇਹ ਬੈਠਾਗਾ ਸਹੀ 6 ਵਜੇ, 6 ਵੱਜ ਕੇ 5 ਕੁ ਮਿੰਟਾਂ ਤੇ ਬਹਿ ਗਿਆ। ਛਤਰੀ ਛਾਲ ਛਾਲ ਹਵਾਇਆ ਮਿੱਤਰੋ। ਇਹ ਕਬੂਤਰ ਜਿਹੜਾ ਆਪਾਂ ਛੱਡਿਆ, ਇਹ ਬੱਤੀ ਬੁੱਤੀ ਲਾਉਂਦੇ ਤੋਂ ਐਂ ਹੋ ਗਿਆ ਮਿੱਤਰੋ, ਥੋੜਾ ਜਿਹਾ ਗਿੱਲਾ ਜਿਹਾ। ਤੇ ਬਾਕੀ ਕੇਰਾਂ ਹੁਣ ਕਰਕੇ ਪਿੰਜਰਾ ਪੁੰਜਰਾ ਬੰਦੇ ਨੂੰ ਕਰਦੇ ਸੈੱਟ ਫਿੱਟ। ਤੇ ਹੋਰ ਬਈ ਮਿੱਤਰੋ, ਕੀ ਹਾਲ ਨੇ? ਤੇ ਸਾਂਭੀਆਂ ਨੇ ਮਿੱਤਰੋ ਅੱਜ ਇੱਕ ਕਬੂਤਰ ਤੇ ਇੱਕ ਕਬੂਤਰੀ। ਆਪਣੀ ਬਾਜੀ ਛੇਵੇਂ ਤੁਹਾਨੂੰ ਪਤਾ ਹੀ ਆ ਬਾਈ ਸਾਂਝੀ ਹੋ ਗਈ ਸੀ। ਤੇ ਫੇਰ ਆਪਾਂ ਕਿਤੇ ਬਾਈ ਫੇਰ ਜ਼ਰੂਰ ਛੱਡਾਂਗੇ। ਅੱਜ ਮੌਸਮ ਖਰਾਬ ਹੋ ਗਿਆ ਤਾਂ ਕਰਕੇ ਕਬੂਤਰ ਬਹਾ ਲਏ। ਤੇ ਦੋ ਚ ਆਪਣੀ ਵੰਡੀ ਗਈ ਸੀ ਬਾਜੀ ਅੱਜ। ਤੇ ਕੱਲ੍ਹ ਨੂੰ ਮਿੱਤਰੋ ਹੁਣ ਆਪਾਂ ਆਹ ਦੋਨੇ ਕਬੂਤਰ ਛੱਡਣੇ ਨੇ, ਇੱਧਰ ਕਬੂਤਰ ਆ, ਇੱਧਰ ਕਬੂਤਰੀ ਆ। ਤੇ ਰਾਤ ਨੂੰ ਤੇ ਪਾਣੀ ਪੂਣੀ ਦਿੱਤਾ, ਤੁਹਾਨੂੰ ਉਦੋਂ ਦਿਖਾਵਾਂਗੇ ਮਿੱਤਰੋ ਕਿਵੇਂ ਆ ਸਿਸਟਮ। ਕੇਰਾਂ ਬਹਾਤੀਆਂ ਨੇ ਪਿੰਜਰੇ 'ਚ, ਬਾਕੀ ਤੁਹਾਨੂੰ ਦਿਖਾਵਾਂਗੇ ਨਾ। ਪੱਖਾ ਪੁੱਖਾ ਲਾ ਰੱਖਿਆ। ਬਾਕੀ ਜੱਜ ਬਾਈ ਕੋ ਆ ਗਏ ਬਾਈ ਆਪਾਂ, ਆਥਣੇ ਆ ਗਏ ਸੀ 8 ਕੁ ਵਜੇ।